ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਮਹਿਲਾ ਸਮੇਤ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ 5 ਕਿਲੋ 200 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ, ਜੋ ਵਿਧਵਾ ਹੈ ਤੇ ਗਰੋਹ ਦੀ ਸਰਗਨਾ ਹੈ। ਇਸ ਦੇ ਬਾਕੀ ਦੋ ਸਾਥੀਆਂ ਵਿੱਚ ਇੱਕ ਆਲਮ ਅਰੋੜਾ ਤੇ ਦੂਜਾ ਮਨਪ੍ਰੀਤ ਸਿੰਘ ਗੋਲੂ ਸ਼ਾਮਲ ਹਨ। ਇਹ ਮਹਿਲਾ ਪਿੰਡ ਇਬਨ ਕਲਾ ਵਿੱਚ ਵਿਆਹੀ ਹੋਈ ਹੈ, ਜਦੋਂ ਕਿ ਇਸ ਦੇ ਪੇਕੇ ਖਾਲੜਾ ਨੇੜੇ ਹਨ। ਜਾਣਕਾਰੀ ਅਨੁਸਾਰ ਇਸ ਮਹਿਲਾ ਦੇ ਕਿਸੇ ਨਾਲ ਸੰਬੰਧ ਸਨ, ਜਿਸ ਨੇ ਇਸ ਦਾ ਸੰਪਰਕ ਪਾਕਿਸਤਾਨ ਬੈਠੇ ਤਸਕਰ ਨਾਲ ਕਰਾਇਆ ਸੀ ਅਤੇ ਇਹਨਾਂ ਦੇ ਇੱਕ ਹੋਰ ਸਾਥੀ ਦੀ ਵੀ ਸ਼ਨਾਖਤ ਕੀਤੀ ਹੈ, ਜਿਸ ਦੀ ਗ੍ਰਿਫਤਾਰੀ ਵਾਸਤੇ ਪੁਲਿਸ ਯਤਨਸ਼ੀਲ ਹੈ। ਜਾਣਕਾਰੀ ਅਨੁਸਾਰ ਇਹ ਮਹਿਲਾ ਇਸ ਵੇਲੇ ਛੇਹਰਟਾ ਇਲਾਕੇ ਦੇ ਵਿੱਚ ਰਹਿ ਰਹੀ ਹੈ ਤੇ ਪੁਲਿਸ ਦੀ ਵਰਦੀ ਦੀ ਦੁਰਵਰਤੋਂ ਵੀ ਕਰ ਰਹੀ ਹੈ। ਇਸ ਨੇ ਵੱਡੇ ਪੱਧਰ ਤੇ ਲੋਕਾਂ ਨਾਲ ਸੰਪਰਕ ਬਣਾਏ ਹੋਏ ਹਨ ਅਤੇ ਸਾਰਾ ਨੈਟਵਰਕ ਖੁਦ ਚਲਾ ਰਹੀ ਹੈ। ਇਸ ਦੇ ਦੋ ਸਾਥੀ ਨਸ਼ੀਲੇ ਪਦਾਰਥਾਂ ਦੀ ਸਪਲਾਈ ਅਤੇ ਸਾਂਭ ਸੰਭਾਲ ਦਾ ਕੰਮ ਕਰਦੇ ਹਨ। ਇਹ ਸਾਰੇ ਹੀ 21 ਤੋਂ 27 ਸਾਲ ਦੀ ਉਮਰ ਦੇ ਹਨ। ਮਹਿਲਾ 12ਵੀਂ ਪਾਸ ਹੈ ਤੇ ਇਸ ਵੇਲੇ ਕਿਸੇ ਸਲੂਨ ਤੇ ਕੰਮ ਕਰ ਰਹੀ ਹੈ। ਆਲਮ ਬੇਰੁਜ਼ਗਾਰ ਹੈ, ਜਦੋਂ ਕਿ ਮਨਪ੍ਰੀਤ ਕਿਸੇ ਕੱਪੜਾ ਫੈਕਟਰੀ ਦੇ ਵਿੱਚ ਕੰਮ ਕਰਦਾ ਹੈ। ਪੁਲਿਸ ਮੁਤਾਬਕ ਇਹਨਾਂ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ ਹੈ ਤੇ ਪਹਿਲਾਂ ਵੀ ਇਹਨਾਂ ਤੇ ਕੋਈ ਕੇਸ ਦਰਜ ਨਹੀਂ ਹੈ।